ਸਾਡਾ ਕੀ ਹੈ? ਹਰ ਜੀਵ-ਜੰਤੂ ਦਾ ਮਨ ਵਿਸ਼ਾਲ ਬ੍ਰਹਿਮੰਡ ਦਾ ਛੋਟਾ ਰੂਪ ਹੈ। ਸੋ ਕੁਦਰਤ ਸਾਥੋਂ ਚਾਹੁੰਦੀ ਹੈ ਕਿ ਬਾਕੀ ਜੀਵ-ਜੰਤੂਆਂ ਵਾਂਗ ਅਸੀਂ ਵੀ ਸਮੁੱਚੇ ਬ੍ਰਹਿਮੰਡ ਨਾਲ ਇਕਸੁਰ ਹੋਈਏ ਤੇ ਮਿਲਿਆ ਜੀਵਨ ਸੁਤੰਤਰਤਾ ਨਾਲ ਮਾਣ ਕੇ ਆਪਣੀ ਸੰਸਾਰਿਕ ਯਾਤਰਾ ਨੂੰ ਸਫਲ ਬਣਾਈਏ। ਪਰ ਕਿੱਥੇ! ਅਸੀਂ ਤਾਂ ਆਪਣੀ ਮੱਤ ਅਨੁਸਾਰ ਕਾਮਯਾਬੀ ਦੇ ਝੂਠੇ ਮਹਿਲ ਖੁਦ ਹੀ ਉਸਾਰ ਲਏ। ਅਸੀਂ ਅਕਸਰ ਸੋਚਦੇ ਹਾਂ ਕਿ ਅਰਦਾਸ ਸਿਰਫ਼ ਧਾਰਮਿਕ ਸਥਾਨਾਂ ਵਿੱਚ ਕੀਤੀ ਗਈ ਹੀ ਸਫਲ ਹੁੰਦੀ ਹੈ, ਪਰ ਨਹੀਂ। ਧਰਤੀ ਦਾ ਕੋਨਾ ਕੋਈ ਵੀ ਹੈ, ਅਸਲ ਵਿੱਚ ਸੱਚੀ ਅਰਦਾਸ ਕਦੇ ਵੀ ਦਿਮਾਗ ਦੀ ਤਾਕਤ ਵਿੱਚੋਂ ਨਹੀਂ ਉੱਭਰਦੀ। ਇਹ ਉੱਚੀ ਸੁੱਚੀ ਤਾਕਤ ਤਾਂ ਦਿਲ ਦੀ ਨੀਂਹ ਤੋਂ ਉੱਠਦੀ ਹੈ, ਜਿੱਥੇ ਭਰੋਸਾ, ਪਿਆਰ, ਦੁੱਖ ਅਤੇ ਹੌਸਲਾ ਇਕਸਾਰ ਜ਼ਮੀਨ 'ਤੇ ਇਕੱਠੇ ਰਸਦੇ ਵਸਦੇ ਹਨ। ਮੈਂ ਦੇਖਿਆ, ਹਸਪਤਾਲਾਂ ਵਿੱਚ ਜਿੱਥੇ ਕੋਈ ਮਰੀਜ਼ ਆਪਣੀ ਜਾਨ ਲਈ ਲੜ ਰਿਹਾ ਹੁੰਦਾ ਹੈ, ਉਸ ਦੇ ਪਰਿਵਾਰ ਦੀਆਂ ਅਰਦਾਸਾਂ ਉਸ ਨੂੰ ਜੀਵਨ ਦੇਣ ਲਈ ਤਾਕਤ ਬਣਦੀਆਂ ਹਨ। ਕੋਈ ਮਾਂ ਰਾਤ ਭਰ ਬੈਠ ਕੇ ਬੱਚੇ ਦੀ ਸੁੱਖ ਸਲਾਮਤੀ ਲਈ ਜੋ ਦੁਆ ਕਰਦੀ ਹੈ, ਉਹ ਦਿਮਾਗ ਦੀ ਸੋਚ ਨਹੀਂ, ਬਲਕਿ ਦਿਲ ਦੀ ਗਹਿਰਾਈ ਤੋਂ ਉੱਠੀ ਸੱਚੀ ਅਰਦਾਸ ਹੁੰਦੀ ਹੈ। ਇਸ ਤਰ੍ਹਾਂ ਦੀ ਅਰਦਾਸ ਨਾ ਸਿਰਫ਼ ਮਨੁੱਖ ਨੂੰ ਹੌਸਲਾ ਦਿੰਦੀ ਹੈ, ਸਗੋਂ ਆਸ ਅਤੇ ਵਿਸ਼ਵਾਸ ਦੀ ਇੱਕ ਲਹਿਰ ਵੀ ਪੈਦਾ ਕਰਦੀ ਹੈ, ਜੋ ਜੀਵਨ ਦੀ ਯੋਗ ਅਗਵਾਈ ਕਰਦੀ ਹੈ। ਅਦਾਲਤਾਂ ਵਿੱਚ ਜਿੱਥੇ ਇਨਸਾਫ਼ ਦੀ ਲੋੜ ਹੁੰਦੀ ਹੈ, ਪਰਿਵਾਰ ਅਤੇ ਪੀੜਤ ਲੋਕ ਆਪਣੀ ਅਰਦਾਸ ਦੇ ਨਾਲ ਨਿਆਂ ਦੀ ਤਲਾਸ਼ ਕਰਦੇ ਹਨ। ਉਹਨਾਂ ਦੀ ਅਰਦਾਸ ਸਿਰਫ਼ ਕਾਨੂੰਨੀ ਦਲੀਲਾਂ ਤੇ ਤਰਕ ਨਹੀਂ, ਬਲਕਿ ਦਿਲ ਦੀ ਸੱਚਾਈ ਤੇ ਭਰੋਸੇ ਦੀ ਨੀਂਹ ਤੋਂ ਉੱਠਦੀ ਹੈ। ਇਸ ਤਰ੍ਹਾਂ ਦੀ ਅਰਦਾਸ ਅਦਾਲਤ ਵਿੱਚ ਮਨੁੱਖੀ ਹੌਸਲੇ ਨੂੰ ਮਜ਼ਬੂਤ ਕਰਦੀ ਹੈ ਅਤੇ ਸੱਚਾਈ ਦੇ ਪੱਖ ਨੂੰ ਪ੍ਰਗਟਾਉਂਦੀ ਹੈ, ਖੁਦ ਨੂੰ ਵੀ ਅੰਦਰੂਨੀ ਰੌਸ਼ਨੀ ਦਾ ਪ੍ਰਗਟਾਵਾ ਹੁੰਦਾ ਹੈ। ਜੇਲ੍ਹਾਂ ਵਿੱਚ ਜਿੱਥੇ ਕਈ ਵਾਰ ਮਨੁੱਖ ਆਪਣੀਆਂ ਗਲਤੀਆਂ ਨਾਲ ਜੀਵਨ ਬਿਤਾ ਰਿਹਾ ਹੁੰਦਾ ਹੈ, ਉਸ ਦੀ ਅਰਦਾਸ ਉਸ ਨੂੰ ਸੋਚ ਬਦਲਣ, ਸੁਧਾਰ ਅਤੇ ਨਵੀਂ ਸ਼ੁਰੂਆਤ ਲਈ ਪ੍ਰੇਰਿਤ ਕਰਦੀ ਹੈ। ਕਈ ਵਾਰ ਇੱਕ ਕੈਦੀ ਦੀ ਦਿਲੋਂ ਉੱਠੀ ਅਰਦਾਸ ਉਸ ਨੂੰ ਨਾ ਸਿਰਫ਼ ਆਪਣੇ ਲਈ, ਬਲਕਿ ਹੋਰ ਕੈਦੀਆਂ ਲਈ ਵੀ ਸਹੀ ਰਾਹ ਦੀ ਪ੍ਰੇਰਨਾ ਦਿੰਦੀ ਹੈ। ਸੋ ਅਸਲ ਜ਼ਿੰਦਗੀ ਵਿੱਚ ਇੱਕ ਵਾਰ ਫਿਰ ਤੋਂ ਸੁਚੱਜਾ ਬਣਨ ਦੇ ਰਾਹ ਖੋਲ੍ਹਣ ਦੀ ਤਾਕਤ ਧਾਰਨਾ ਦਾ ਪ੍ਰਤੀਕ ਹਨ। ਪਰ ਜ਼ਿੰਦਗੀ ਦੀ ਅਸਲ ਅਰਦਾਸ ਉਹ ਹੈ ਜੋ ਦੁੱਖ, ਪੀੜਾ, ਆਸ ਅਤੇ ਹੌਸਲੇ ਦੇ ਨਾਲ ਜੁੜੀ ਹੋਵੇ। ਹਸਪਤਾਲਾਂ ਦੇ ਬੈੱਡ, ਅਦਾਲਤਾਂ ਦੇ ਕਮਰੇ, ਜੇਲ੍ਹ ਦੀਆਂ ਕੰਧਾਂ ਜਿਤਨੀਆਂ ਅਰਦਾਸਾਂ ਸੁਣਦੀਆਂ ਹਨ, ਸ਼ਾਇਦ ਹਾਲੇ ਤੱਕ ਕਿਸੇ ਧਾਰਮਿਕ ਸਥਾਨ ਨੇ ਉਤਨੀਆਂ ਸੱਚੀਆਂ ਸੁੱਚੀਆਂ ਅਰਦਾਸਾਂ ਨਾ ਹੀ ਸੁਣੀਆਂ ਹੋਣ। ਡਰ ਵਾਲੇ ਸਾਰੇ ਅਸਲ ਮੰਚ ਹਨ, ਜਿੱਥੇ ਮਨੁੱਖੀ ਦਿਲ ਦੀ ਅਰਦਾਸ ਆਪਣਾ ਅਸਲੀ ਰੂਪ ਪ੍ਰਗਟ ਕਰਦੀ ਹੈ। ਸੱਚੀਆਂ ਅਰਦਾਸ ਮਨੁੱਖ ਨੂੰ ਹੌਸਲਾ ਦਿੰਦੀਆਂ ਹਨ, ਦੁਖੀ ਮਨੁੱਖ ਨੂੰ ਸਹਾਰਾ ਦਿੰਦੀਆਂ ਹਨ ਅਤੇ ਸਾਨੂੰ ਜੀਵਨ ਦੇ ਅਸਲ ਅਰਥਾਂ ਨੂੰ ਸਮਝਾਉਂਦੀਆਂ ਹਨ। ਇਹ ਦਿਖਾਉਂਦੀਆਂ ਹਨ ਕਿ ਜੀਵਨ ਦੀ ਅਸਲ ਸ਼ਕਤੀ ਅਤੇ ਪ੍ਰਭਾਵ ਧਾਰਮਿਕ ਰੀਤਾਂ ਵਿੱਚ ਨਹੀਂ, ਮਨੁੱਖੀ ਦਿਲ ਦੀ ਗਹਿਰਾਈ ਅਤੇ ਨੀਂਹ ਵਿੱਚ ਵਸਦਾ ਹੈ। ਮੁੱਕਦੀ ਗੱਲ, ਧਾਰਮਿਕ ਸਥਾਨ ਨਹੀਂ, ਮਨੁੱਖੀ ਦੁੱਖ ਦਰਦ ਦਾ ਮੰਚ ਹੈ, ਜਿੱਥੇ ਅਸਲ ਅਰਦਾਸ ਵਸਦੀ ਹੈ। ਜੇ ਅਸਲ ਵਿੱਚ ਕਰੀ ਜਾਵੇ ਤਾਂ ਜੀਵਨ ਕਿਹੋ ਜਿਹਾ ਵੀ ਹੋਵੇ, ਉਸ ਵਿੱਚੋਂ ਸਕੂਨ ਲੱਭਣ ਦੀ ਜਾਂਚ ਕੁਦਰਤ ਸਾਨੂੰ ਜ਼ਰੂਰ ਬਖਸ਼ਿਸ਼ ਕਰ ਦਿੰਦੀ ਹੈ।